ਕੱਲ੍ਹ ਰਾਤੀ ਨੌ ਸਾਢੇ ਅੱਠ ਤੋਂ ਨੌ ਵਜੇ ਦੇ ਵਿੱਚ ਇੱਕ ਇਨਫੋਰਮੇਸ਼ਨ ਆਈ ਸੀ ਕਿ ਦੋ ਗਰੁੱਪਸ ਦੇ ਵਿੱਚ ਲੜਾਈ ਝਗੜਾ ਹੋਇਆ ਸੀ ਤੇ ਉਹਦੇ ਵਿੱਚ ਅਨਫੋਰਚੂਨੇਟਲੀ ਹਰਜਿੰਦਰ ਸਿੰਘ ਸਨੀ ਨਾਮ ਦੇ ਮੁੰਡੇ ਦੀ ਡੈਥ ਹੋ ਗਈ ਸੀ। ਉਸ ਇਨਸੀਡੈਂਟ ਦੇ ਬਾਅਦ ਇਮੀਡੀਏਟਲੀ ਇੱਕ ਬਹੁਤ ਸਵਿਫਟ ਰਿਸਪੌਂਸ ਕਰਦੇ ਹੋਏ, as per the directions of our worthy C P sir, ਸਾਰੇ ਸੀਨੀਅਰ ਆਫੀਸਰਸ ਮੌਕੇ ਤੇ ਪਹੁੰਚੇ ਔਰ in less than two hours ਜਿਹੜੇ ਹੈਗੇ ਸਾਰੇ ਦੋਸ਼ੀ ਉਹ ਰਾਊਂਡ ਅਪ ਕਰ ਲਏ ਗਏ। ਇਹ ਇਨਸੀਡੈਂਟ ਬਾਰੇ ਮੈਂ ਦੱਸਣਾ ਚਾਹਾਂਗੀ ਕਿ ਇਹ ਇਨਸੀਡੈਂਟ ਹੋਇਆ ਸੀ ਸ਼ਹੀਦ ਊਧਮ ਸਿੰਘ ਨਗਰ, ਉੱਥੇ ਇਨਸੀਡੈਂਟ ਹੋਇਆ ਸੀ, ਜਿੱਥੇ ਗੁਰਦਿਆਲ ਸਿੰਘ ਔਰ ਜਿਹੜੀ ਦੂਜੀ ਪਾਰਟੀ ਸੀ ਉਹ ਰਾਜਨ ਨਾਮ ਦੀ ਪਾਰਟੀ ਸੀ। ਇਹਨਾਂ ਵਿੱਚ ਇੱਕ ਲੜਾਈ ਝਗੜਾ ਹੋਇਆ ਇਸ ਗੱਲ ਨੂੰ ਲੈ ਕੇ ਕਿ ਇੱਕ ਪਾਰਟੀ ਨੇ ਆਪਣੇ ਘਰ ਦੇ ਬਾਹਰ ਸੀਸੀਟੀਵੀ ਕੈਮਰਾਜ਼ ਲਗਾਈ ਸੀ, ਉਹ ਵਜ੍ਹਾ ਰੰਜਿਸ਼ ਸੀ, ਤੇ ਦੂਜੀ ਪਾਰਟੀ ਜਿਹੜੀ ਸੀ ਉਹਨੂੰ ਆਬਜੈਕਟ ਕਰਦੀ ਸੀ। ਤੋ ਇਹਨਾਂ ਦੀ ਆਪਸ 'ਚ ਕਹਾ ਸੁਣੀ ਹੋਈ, ਤੂੰ ਤੂੰ ਮੈਂ ਮੈਂ ਹੋਈ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਗੁਰਦਿਆਲ ਤੇ ਅਟੈਕ ਹੋ ਗਿਆ। ਰਾਜਨ ਨੇ ਉਹਨਾਂ ਤੇ ਅਟੈਕ ਕੀਤਾ। ਗੁਰਦਿਆਲ ਜਿਹੜਾ ਹੈਗਾ ਉਹ ਆਪਣੀ ਜੋ ਹੈ ਕੰਪਲੇਂਟ ਲੈ ਕੇ ਆਇਆ ਸੀ ਐਂਡ then over ਉਹਦੇ ਪਿੱਛੇ, ਉਹਦੇ ਮਗਰ ਮਗਰ ਫਿਰ ਉਹਦਾ ਮੁੰਡਾ ਵੀ ਆ ਗਿਆ। ਅਲਟੀਮੇਟਲੀ ਫਿਰ ਰਾਜਨ ਨੇ ਜਿਹੜਾ ਉਹਦਾ ਮੁੰਡਾ ਸੀ ਸਨੀ, ਉਹਦੇ ਉੱਪਰ ਵਾਰ ਕੀਤਾ ਐਂਡ ਵਿਦ ਅ ਨਾਈਫ, ਔਰ ਉਸਸੇ ਅਨਫੋਰਚੂਨੇਟਲੀ ਉਸ ਬੰਦੇ ਕੀ ਡੈਥ ਹੋ ਗਈ। ਸੋ ਇਸ ਦੇ ਵਿੱਚ ਇਮੀਡੀਏਟਲੀ ਇੱਕ ਐਫ ਆਈ ਆਰ ਰਜਿਸਟਰ ਹੋਈ, F I R number twenty nine dated ਛੱਬੀ ਦੋ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਚੌਵੀ, ਤਿੰਨ ਸੌ ਇਕਤਾਲੀ, ਚੌਂਤੀ ਆਈ ਪੀ ਸੀ, ਥਾਣਾ ਬੀ ਡਿਵੀਜ਼ਨ। ਔਰ ਇਹਦੇ ਵਿੱਚ A D C P three Navjot ji, A C P East Gurinder, S H O B division Sukhbir, ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਬਹੁਤ ਇੱਕ ਸਵਿਫਟ ਰਿਸਪੌਂਸ ਕਰਦੇ ਹੋਏ ਜਿਹੜਾ ਫਰਦਰ ਕਲੈਸ਼ਸ ਹੈ ਉਹਨੂੰ ਵੀ ਅਵੋਇਡ ਕੀਤਾ ਔਰ ਜਿਹੜਾ ਹੈਗਾ ਪ੍ਰੀਵੈਂਟ ਕੀਤਾ, ਤੇ ਜਿਹੜੇ ਤਿੰਨ ਮੇਨ ਅਕਿਊਜ਼ਡ ਮਹਿਤਾਬ ਸਿੰਘ ਏਲੀਅਸ ਰਾਜਨ, ਸੁਖਦੇਵ ਸਿੰਘ ਏਲੀਅਸ ਕਾਕਾ ਤੇ ਸੁਨੀਤਾ ਰਾਣੀ, ਇਹਨਾਂ ਨੂੰ ਤਿੰਨਾਂ ਨੂੰ ਐਪਰੀਹੈਂਡ ਕੀਤਾ ਹੈ ਜੀ।
ਮੈਮ, ਇਹ ਦੱਸਿਆ ਜਾ ਰਿਹਾ ਕਿ ਕਤਲ ਜਿਹੜਾ ਸਿਵਲ ਹਸਪੀਟਲ ਦੇ ਗੇਟ ਦੇ ਬਾਹਰ ਹੋਇਆ, ਇਹਨੂੰ ਲੈ ਕੇ ਰਾਤੀ ਵੀ ਕੁਐਸਚਨ ਮਾਰਕ ਸੀਗਾ, ਥੋੜਾ ਜਿਹਾ ਕਲੀਅਰ ਕਰ ਦਿਓ।
ਦੇਖੀਏ ਜੀ, ਕੀ ਹੋਇਆ ਕਿ ਪਹਿਲਾਂ ਜਦੋਂ ਇਹਨਾਂ ਨੇ ਅਟੈਕ ਕੀਤਾ ਗੁਰਦਿਆਲ ਤੇ, ਉਸ ਤੋਂ ਬਾਅਦ ਇਮੀਡੀਏਟ ਉਹਨੂੰ ਮੈਡੀਕਲ ਅਟੈਂਸ਼ਨ ਵਾਸਤੇ ਉਹ ਸਿਵਲ ਹਸਪੀਟਲ ਪਹੁੰਚੇ। ਸਿਵਲ ਹਸਪੀਟਲ ਜਦੋਂ ਹੀ ਉਹ ਪਹੁੰਚੇ, ਜਿਹੜੀ ਦੂ- ਜਿਹੜਾ ਇਹ ਅਕਿਊਜ਼ਡ ਪਾਰਟੀ ਹੈ, ਦੋ ਤਿੰਨ ਬੰਦੇ ਇਕੱਠੇ ਹੋ ਕੇ ਆ ਗਏ ਤੇ ਉੱਥੇ ਵੀ ਇਹਨਾਂ ਦੀ ਲੜਾਈ ਝਗੜਾ ਹੋਇਆ ਸਿਵਲ ਹਸਪੀਟਲ। ਔਰ ਉਸ ਤੋਂ ਬਾਅਦ ਫਿਰ ਉਹਨੇ ਇੱਕ ਜਿਹੜਾ ਛੋਟਾ ਚਾਕੂ ਹੁੰਦਾ ਹੈ, ਖੰਜਰ, ਉਹ ਤੇ ਉਸੇ ਅਟੈਕ ਕੀਤਾ, ਜੋ ਕਿ ਇੱਕ ਫੇਟਲ ਇੰਜਰੀ ਸੀ ਔਰ ਉਸ ਬੰਦੇ ਦੀ ਡੈਥ ਹੋ ਗਈ। ਇਮੀਡੀਏਟਲੀ ਸਾਰੀਆਂ ਸਾਡੀਆਂ ਟੀਮਾਂ ਹੈਗੀ ਉੱਥੇ ਪਹੁੰਚੀ ਔਰ within one or two hours ਇਹ ਬੰਦਿਆਂ ਨੂੰ ਆਈਡੈਂਟੀਫਾਈ ਕਰਕੇ ਇਹਨੂੰ ਰਾਊਂਡ ਅਪ ਕੀਤਾ ਗਿਆ। ਇਹ ਕ੍ਰਿਮੀਨਲ ਬੰਦੇ ਹੈ। ਜਿਹੜਾ ਮਹਿਤਾਬ ਸਿੰਘ ਏਲੀਅਸ ਰਾਜਨ, ਇਹ ਤੇ ਪੁਰਾਣੇ ਚਾਰ ਪਰਚੇ ਨੇ, ਇਹਨਾਂ ਵਿੱਚੋਂ ਤਿੰਨ ਚੋਰੀ ਦੇ ਪਰਚੇ ਨੇ ਔਰ ਇੱਕ ਐਨਡੀਪੀਐਸ ਐਕਟ ਦਾ ਵੀ ਪਰਚਾ ਹੈ, ਔਰ ਸੁਖਦੇਵ ਸਿੰਘ ਏਲੀਅਸ ਕਾਕਾ, ਇਹ ਤੇ ਵੀ ਜਿਹੜਾ ਹੈਗਾ ਤਿੰਨ ਸੌ ਉਨਾਸੀ ਬੀ ਦਾ ਪਰਚਾ ਹੈ।